ਲੋਕ ਸਭਾ ਚੋਣਾਂ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਜੀਆਰਪੀ ਤੇ ਆਰਪੀਐਫ ਦੇ ਸਹਿਯੋਗ ਦੇ ਨਾਲ ਬਠਿੰਡਾ ਦੇ ਰੇਲਵੇ ਸਟੇਸ਼ਨ ਵਿਖੇ ਕੀਤੀ ਗਈ ਚੈਕਿੰਗ। ਇਸ ਮੌਕੇ ਡੀਐਸਪੀ ਪ੍ਰਵੇਸ਼ ਚੋਪੜਾ ਨੇ ਕੀਤੀ ਇਸ ਦੀ ਅਗਵਾਈ। ਮੰਗਲਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਡੀਐਸਪੀ ਪ੍ਰਵੇਸ਼ ਚੋਪੜਾ ਨੇ ਬੋਲਦਿਆਂ ਕਿਹਾ ਕਿ ਲੋਕ ਬੇਖੌਫ ਹੋ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ ਤੇ ਅ, ਹਮੇਸ਼ਾ ਹੀ ਲੋਕਲ ਪੁਲਿਸ ਉਹਨਾਂ ਦੇ ਨਾਲ ਹੈ। ਤੇ ਹੀਰੋ ਅਸੀਂ ਦਿਖਾ ਰਿਹਾ ਬਠਿੰਡਾ ਦੇ ਰੇਲਵੇ ਸਟੇਸ਼ਨ ਦੀ ਆਪਣਾ ਸਟੇਸ਼ਨ ਤਸਵੀਰਾਂ, ਜਿੱਥੇ ਅੱਜ ਡੀਐਸਪੀ ਪ੍ਰਵੇਸ਼ ਚੋਪੜਾ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਆਪਣਾ ਇਹਨਾਂ ਵੱਲੋਂ ਰੇਲਵੇ ਸਟੇਸ਼ਨ ਦੇ ਉੱਤੇ ਚੈਕਿੰਗ ਕੀਤੀ ਗਈ। ਵੱਡੀ ਗਿਣਤੀ 'ਚ ਇੱਥੇ ਉਹਨਾਂ ਦੇ ਨਾਲ ਪੁਲਿਸ ਫੋਰਸ ਸੀ ਤੇ ਨਾਲ ਜੀਆਰਪੀ ਤੇ ਆਰਪੀਐਫ ਦੀ ਆਰਪੀਐਫ ਵੀ ਉਹਨਾਂ ਦੇ ਨਾਲ ਮੌਜੂਦ ਰਹੀ। ਜੀ ਸਰ, ਕੀ ਕਹਿਣਾ ਚਾਹੁੰਦੇ?
ਲੋਕ ਸਭਾ ਚੋਣਾਂ ਜਿਹੜੇ ਆਗਾਮੀ ਆ ਰਹੀਆਂ ਨੇ, ਉਹਨਾਂ ਦੇ ਮੱਦੇਨਜ਼ਰ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਦੇ ਲਈ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਆ, ਉਸ ਸੰਬੰਧ ਵਿੱਚ ਅੱਜ ਲੋਕਲ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਰੇਲਵੇ ਸਟੇਸ਼ਨ ਤੇ। ਅ, ਇਹ ਨਾਲ ਅਸੀਂ ਜੀਆਰਪੀ ਲਈ ਹੈ, ਆਰਪੀਐਫ ਲਈ ਹੈ, ਉਹਨਾਂ ਦੇ ਅਫਸਰ ਵੀ ਨਾਲ ਨੇ, ਮੁਲਾਜ਼ਮ ਵੀ ਨਾਲ ਨੇ। ਸੋ ਇਸ ਸੰਬੰਧ ਵਿੱਚ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਨੇ। ਜਿਹੜੇ ਲੋਕ ਕੋਈ ਟ੍ਰੇਨ ਤੋਂ ਆਈ ਅ, ਬਾਹਰੋਂ ਆਏ ਨੇ ਜਾਂ ਕੋਈ ਜਾ ਰਹੇ ਨੇ, ਰੈਂਡਮਲੀ ਅਸੀਂ ਚੈੱਕ ਕਰ ਰਹੇ ਹਾਂ ਟ੍ਰੇਨਾਂ ਦੀ। ਸੋ ਇਹ ਉਹਦਾ ਮਕਸਦ ਇਹੋ ਹੀ ਹੈ ਕਿ ਲੋਕਾਂ ਨੂੰ ਇਹ ਫੀਲ ਕਰਾਉਣਾ ਕਿ ਅਸੀਂ ਬਿਲਕੁਲ ਚੌਵੀ ਘੰਟੇ ਤੁਹਾਡੇ ਨਾਲ ਖੜੇ ਹਾਂ ਤੇ ਨਿਡਰ ਹੋ ਕੇ, ਬੇਖੌਫ ਹੋ ਕੇ ਤੁਸੀਂ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਜਿਹੜਾ ਵੋਟ ਦਾ ਇਸਤੇਮਾਲ ਕਰ ਸਕਦੇ ਹੋ। ਤੇ ਬਿਲਕੁਲ ਅਸੀਂ ਵਧੀਆ ਤਰੀਕੇ ਨਾਲ ਤੁਹਾਨੂੰ ਅ, ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਏਗਾ ਤਾਂ ਕਿ ਤੁਸੀਂ ਆਪਣੀ ਵੋਟ ਦੀ ਵਰਤੋਂ ਕਰ ਸਕੋ।
ਕਿੱਥੇ ਕਿੱਥੇ ਚੈਕਿੰਗ ਕੀਤੀ ਗਈ ਹੈ?
ਰੇਲਵੇ ਸਟੇਸ਼ਨ ਔਰ ਬੱਸ ਸਟੈਂਡ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ਆਹ ਹੁਣ ਰੇਲਵੇ ਸਟੇਸ਼ਨ ਆ, ਇਸ ਤੋਂ ਕੁਝ ਦੇਰ ਬਾਅਦ ਬੱਸ ਸਟੈਂਡ ਜਾਵਾਂਗੇ ਅਸੀਂ, ਉੱਥੇ ਚੈੱਕ ਕਰਾਂਗੇ। ਬਲਕਿ ਆ- ਆਮ ਮਾਰਕੀਟਾਂ ਵਿੱਚ ਵੀ ਚੈਕਿੰਗ ਚੱਲ ਰਹੀ ਹੈ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪਬਲਿਕ ਨੂੰ ਮੇਰੀ ਇਹ ਹੈ, ਤੁਹਾਡੇ ਮਾਧਿਅਮ ਤੋਂ ਇਹ ਅਪੀਲ ਹੈ ਕਿ ਬੇਖੌਫ ਹੋ ਕੇ ਆਪਣੇ ਅਹ, ਹੱਕ ਦਾ ਇਸਤੇਮਾਲ ਕਰੋ। ਲੋਕ ਸਭਾ ਜਿਹੜੀ ਚੋਣਾਂ ਆ ਰਹੀਆਂ, ਇਹਦੇ ਵਿੱਚ ਕੋਈ ਡਰ ਭੈ ਦੀ ਭਾਵਨਾ ਨੂੰ ਸਾਹਮਣੇ ਨਾ ਲਿਆਓ। ਲੋਕਲ ਪੁਲਿਸ ਤੁਹਾਡੇ ਨਾਲ ਹੈ ਤੇ ਪੰਜਾਬ ਪੁਲਿਸ ਤੁਹਾਡੇ ਨਾਲ ਹੈ। ਪੰਜਾਬ ਪੁਲਿਸ ਤੁਹਾਡੀ ਸੇਵਾ ਲਈ ਚੌਵੀ ਘੰਟੇ ਵਚਨਬੱਧ ਹੈ ਔਰ ਕਰਦੀ ਰਹੇਗੀ। ਧੰਨਵਾਦ।
ਏਡੀਜੀਪੀ ਬਠਿੰਡਾ, ਐਸਐਸਪੀ ਬਠਿੰਡਾ ਦੇ ਡਾਇਰੈਕਸ਼ਨ ਹੇਠ ਅੱਜ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਅਦਰ ਜਿਹੜੇ ਪਬਲਿਕ ਪਾਰਕਿੰਗਸ ਨੇ, ਉਹਨਾਂ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਉਹਦੇ ਤਹਿਤ ਲਗਭਗ ਸੌ ਪੁਲਿਸ ਮੁਲਾਜ਼ਮ, ਡੀਐਸਪੀ ਸਾਹਿਬ, ਇੰਚਾਰਜ ਪੀਸੀਆਰ ਤੇ ਥਾਣੇ ਦੀ ਵੱਖਰੀ ਵੱਖਰੀ ਟੀਮਾਂ ਜਿਹੜੀਆਂ ਜਿੰਨੀ ਵੀ ਪਬਲਿਕ ਪਾਰਕਿੰਗਸ ਨੇ, ਪਬਲਿਕ ਪਲੇਸਿਸ ਨੇ, ਬੱਸ ਸਟੈਂਡ, ਰੇਲਵੇ ਸਟੇਸ਼ਨ, ਉਹਨਾਂ ਦੀ ਅਸੀਂ ਕੰਟੀਨਿਊਅਸ ਚੈਕਿੰਗ ਕਰਨ ਰਹੇ ਹਾਂ ਤੇ ਜਿਹੜੇ ਵੀ ਕੋਈ ਬੰਦੇ ਸ਼ੱਕੀ ਲੱਗਣ ਰਹੇ ਹੈ, ਉਹਨਾਂ ਨੂੰ ਦੀ ਅਸੀਂ ਪੁੱਛਗਿੱਛ ਕਰਨ ਰਹੇ ਹਾਂ।
ਅਜੇ ਤੱਕ ਤੇ ਸਰ ਆਇਆ ਕੋਈ ਸ਼ੱਕੀ ਵਿਅਕਤੀ ਸਾਹਮਣੇ?
ਹਜੇ ਤੱਕ ਕੋਈ ਇਦਾਂ ਦੀ ਗੱਲਬਾਤ ਸਾਹਮਣੇ ਨਹੀਂ ਆਈ। ਜੇ ਕੋਈ ਇਦਾਂ ਦੀ ਗੱਲਬਾਤ ਹੋਈ, ਕੋਈ ਬਣਦੀ ਕਾਰਵਾਈ ਜੇ ਕਿਸੇ ਤੇ ਅਸੀਂ ਕਰਾਂਗੇ ਤੇ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਮੁੱਖ ਮਕਸਦ ਕੀ ਹੈ ਜੀ?
ਮੁੱਖ ਮਕਸਦ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨਾ ਤੇ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ, ਉਹਨਾਂ ਨੂੰ ਮੈਸੇਜ ਦੇਣਾ ਤੇ ਉਹਨਾਂ ਦੇ ਅਗੇਂਸਟ ਸਖਤੀ ਰੱਖਣਾ ਤੇ ਲੋਕੀ ਜਿਹੜੇ ਹੈ ਉਹ ਕੌਨਫੀਡੈਂਟ ਮਹਿਸੂਸ ਕਰਨ ਤੇ ਸਿਕਿਉਰ ਫੀਲ ਕਰਨ।
ਪਬਲਿਕ ਨੂੰ ਕੀ ਅਪੀਲ ਕਰਨਾ?
ਪਬਲਿਕ ਨੂੰ ਆਹੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਪੁਲਿਸ ਦਾ ਸਹਿਯੋਗ ਕਰੋ। ਜੇ ਕੋਈ ਮਾੜਾ ਅਨਸਰ ਹੈਗਾ, ਉਹਦੀ ਜੇ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ, ਤੁਹਾਡੇ ਆਂਢ ਗੁਆਂਢ ਦੇ ਵਿੱਚ ਜਾਂ ਕਿਤੇ ਹੀ ਤੁਹਾਡੇ ਨੋਟਿਸ 'ਚ ਆਂਦਾ ਹੈ, ਉਹਦੀ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮੇਸ਼ਨ ਦਿਓ। ਤੇ ਡਰੱਗਸ ਸੰਬੰਧੀ ਜਾਂ ਕੋਈ ਹੋਰ ਜਿਹੜੀ ਵੀ ਕੋਈ ਸ਼ੱਕੀ ਗੱਲਬਾਤ ਲੱਗਦੀ ਹੈ, ਜਦੋਂ ਮਰਜ਼ੀ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ। ਅਸੀਂ ਚੌਵੀ ਸੱਤ ਪਬਲਿਕ the safety and security ensure ਕਰਨ ਲਈ ਕਮਿਟਡ ਹੈਗੇ ਆ।
ਜੀਆਰਪੀ ਦਾ ਵੀ ਸਹਿਯੋਗ ਲਿਆ?
ਇਹਦੇ ਵਿੱਚ ਜੀਆਰਪੀ ਦੀ ਟੀਮਾਂ ਵੀ ਸਾਡੇ ਨਾਲ ਹੈਗੀ ਹੈ, ਆਰਪੀਐਫ ਵੀ ਸਾਡੇ ਨਾਲ ਹੈਗੀ ਹੈ, ਉਹ ਵੀ ਸਾਡੇ ਨਾਲ ਨੇ। ਅਸੀਂ ਸਾਰਿਆਂ ਨੇ ਕੰਬਾਈਨ ਹੀ ਅੱਜ ਜਿਹੜੀ ਹੈ ਚੈਕਿੰਗ ਮੁਹਿੰਮ ਚਲਾਈ ਹੈ।
ਸਰ, ਇਹ ਆਪਰੇਸ਼ਨ ਕੰਟੀਨਿਊ ਚੱਲ ਰਿਹਾ ਹੈ?
ਹਾਂਜੀ, ਆਪਰੇਸ਼ਨ ਹਜੇ ਕੰਟੀਨਿਊ ਹੈ। ਇੱਥੇ ਬੱਸ ਰੇਲਵੇ ਸਟੇਸ਼ਨ ਦੀ ਅਸੀਂ ਕੰਪਲੀਟ ਕੀਤੀ ਹੈ, ਹੁਣ ਅਸੀਂ ਬੱਸ ਸਟੈਂਡ ਜਾਣ ਲੱਗੇ ਹਾਂ। ਹੁਣ ਬੱਸ ਸਟੈਂਡ ਦੀ ਚੈਕਿੰਗ ਕਰਾਂਗੇ।